ਜਿਹਦੀ ਕਿਰਪਾ ਦੇ ਨਾਲ ਇਹ ਤੇਰੇ ਛਲ ਛਿੱਦਰ ਜਿਤਨੇ ਨੇ, ਇਹ ਢੱਕੇ ਜਾਂਦੇ ਨੇ। ਮਹਾਰਾਜ ਕਹਿੰਦੇ ਉਹਦੀ ਸ਼ਰਨ ਵਿੱਚ ਪੈ ਜਾ ਤੂੰ। ਕੀ ਆ ਉਹਦੀ? ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਣਕਾ ਸੀ ਉਧਰੀ ਤਾਂ ਕੋ ਜਸ ਉਰਤਾਰੋ। ਅਟਲ ਪਿਓ ਧਰੂ ਜਾਂ ਕੇ ਸਿਮਰਨ ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਏ ਬਿਦ ਕੋ ਸੁਆਮੀ ਤੈਂ ਕਾਹੇ ਵਿਸਰਾਇਆ। ਜਾਂ ਤੁਸੀਂ ਸ਼ਬਦ ਪੜ੍ਹਦੇ ਹੋ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਵਾਰੀ। ਅਵਰ ਨਾ ਸੂਝੇ ਦੂਜੀ ਠਾਹ। ਹੇ ਵਾਹਿਗੁਰੂ, ਤੇਰੀ ਸ਼ਰਨ ਵਿੱਚ ਡਿੱਗ ਪਿਆ, ਹੁਣ ਕੋਈ ਹੋਰ ਦੂਜੀ ਥਾਂ ਨਾ ਮੇਰੇ ਅੰਦਰ ਸੋਝੀ ਚ ਆਵੇ। ਅਵਰ ਨਾ ਸੂਝੇ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਬਸ ਬਚ ਮੈਂ ਸਕਦਾ ਹਾਂ, ਛੁੱਟ ਸਕਦਾ ਹਾਂ 84 ਦੇ ਗੇੜੇ ਚੋਂ, ਮੁਕਤ ਹੋ ਸਕਦਾ ਹਾਂ, ਪਰ ਜੇ ਇੱਕ ਪਰਉਪਕਾਰ ਸਤਿਗੁਰ ਮੇਰੇ ਤੇ ਕਰ ਦੋ, ਤਾਂ ਫਿਰ ਕਿਸ ਤਰ੍ਹਾਂ? ਕਹਿੰਦੇ ਲੇਖਾ ਛੋੜ ਅਲੇਖਾ ਛੋਟੇ। ਕਹਿੰਦੇ ਮੇਰੇ ਲੇਖੇ ਨਾ ਕਰੀਂ। ਬੋਲੋ ਬਸ ਲੇਖਾ ਛੋੜ ਅਲੇਖ, ਅਲੇਖ ਕੋਈ ਤੇਰਾ ਲੇਖਾ ਨਹੀਂ ਕਰਨਾ, ਬਸ ਬਖਸ਼ ਲੈ।
ਸਤਨਾਮ।
ਤੇ ਇਸ ਕਰਕੇ ਹੇ ਵਾਹਿਗੁਰੂ ਮੇਰੇ ਲੇਖੇ ਨਾ ਕਰੀਂ। ਬਈ ਅਰਦਾਸ ਕਰੋ, ਲੇਖੇ ਕਤੇ ਨਾ ਛੁੱਟੀਏ ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ।